ਸੋ ਬੱਚੇ ਬੜੇ ਸ਼ੌਂਕ ਨਾਲ ਆਪਣੇ ਆਪ ਨੂੰ ਤਿਆਰ ਕਰਦੇ ਨੇ। ਸੋ ਇਹ ਇੱਕ ਬੜਾ ਵਧੀਆ ਉਪਰਾਲਾ ਹੈਗਾ, ਜਿਹੜਾ ਕਿ ਇਹ ਐਡਾ ਵਧੀਆ ਤੇ ਬੜੇ ਵੱਡੇ ਲੈਵਲ ਦਾ ਤੀਸਰਾ ਕੰਪੀਟੀਸ਼ਨ ਹੈ, ਹਰ ਸਾਲ ਕਰਾ ਰਿਹਾ ਤੇ ਰੈਗੂਲਰ ਹਰ ਸਾਲ ਇਹ ਕੰਪੀਟੀਸ਼ਨ ਕਰਾ ਰਿਹਾ ਤੇ ਜਿੰਨੀ ਵਾਰੀ ਕੰਪੀਟੀਸ਼ਨ ਕਰ ਰਹੇ ਉਹਨੂੰ ਹੋਰ ਇੱਕ ਨਵੇਂ ਲੈਵਲ ਦੇ ਉੱਤੇ ਕੰਪੀਟੀਸ਼ਨ ਨੂੰ ਲੈ ਕੇ ਆਇਆ ਜਾ ਰਿਹਾ। ਸੋ ਉਹਦੇ ਨਾਲ ਕੀ ਹੈ, ਮੋਟੀਵੇਸ਼ਨ ਜਿਹੜਾ ਲੈਵਲ ਹੈ, ਜਿਹੜੇ ਵੀ ਪਾਰਟੀਸਪੈਂਟਸ ਹੈਗੇ ਆ, ਜਿਹੜੇ ਬੱਚੇ ਇਹਨਾਂ ਵਿੱਚ ਭਾਗ ਲੈਂਦੇ ਹੈਗੇ, ਉਹਨਾਂ ਲਈ ਬਹੁਤ ਜ਼ਿਆਦਾ ਵੱਧਦਾ ਪਿਆ ਔਰ ਉਨੇ ਹੀ ਜ਼ਿਆਦਾ ਪਾਰਟੀਸਪੇਸ਼ਨ ਜਿਹੜੀ ਹੈ ਇਹ 'ਚ ਵੱਧ ਰਹੀ ਹੈ। ਸੋ ਅੱਜ ਦੀ ਡੇਟ ਆਪਾਂ ਦੇਖਿਆ ਜਾਵੇ ਤੇ ਜਿੰਨੇ ਵੀ ਬਾਡੀ ਬਿਲਡਿੰਗ 'ਚ ਬੱਚੇ ਜਿਹੜੇ ਆਪਣਾ ਕੰਮ ਕਰ ਰਹੇ ਆ ਜਾਂ ਗੇਮ ਨੂੰ ਆਪਣਾ ਲੈ ਕੇ ਚੱਲ ਰਹੇ ਆ, ਤੇ ਉਹਨਾਂ ਦਾ ਰੁਝਾਨ ਬਹੁਤ ਵਧਿਆ ਆ। ਸੋ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਹੈਗੇ ਆ, ਇਹ ਜਿੰਨੇ ਜ਼ਿਆਦਾ ਹੋਣਗੇ, ਉਨੇ ਹੀ ਬੱਚਿਆਂ ਵਾਸਤੇ ਤੇ ਲੋਕਾਂ ਵਾਸਤੇ ਬਹੁਤ ਵਧੀਆ ਰਹੇਗਾ। ਤਾਂ ਇੱਕ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਹੈਗਾ ਕਿ ਜਿਹੜਾ ਕਿ ਹਰ ਸਾਲ ਇਹ ਭਾਜੀ ਹੋਣੀ ਕਰਾ ਰਹੇ ਨੇ ਤੇ ਇਹ ਬੜੀ ਵਧੀਆ ਚੀਜ਼ ਹੈ ਔਰ ਇਹ ਕਰਾਉਂਦੇ ਰਹਿਣਾ ਚਾਹੀਦਾ।
ਤੇ ਆ ਜਿਹੜੀ ਉਹ ਆਪਣਾ ਹਰੀ ਸਿੰਘ ਨਲੂਆ ਕਲਾਸਿਕ ਬਾਡੀ ਬਿਲਡਿੰਗ ਸ਼ੋਅ ਹੋ ਰਿਹਾ ਗੁਰੂ ਨਾਨਕ ਆਡੀਟੋਰੀਅਮ 'ਚ 24 ਨੂੰ, ਉਹਦੇ ਰਿਗਾਰਡਿੰਗ।
ਜੇ ਇਹਦੇ ਬਾਰੇ ਕੁਝ ਹੋਰ ਬੋਲੋ।
ਹਾਂਜੀ, ਸ਼ੋਅ ਹੋ ਰਿਹਾ ਬਹੁਤ ਤਗੜਾ, ਇੰਡੀਆ ਲੈਵਲ ਦਾ ਸ਼ੋਅ ਹੋ ਰਿਹਾ, ਜਿਹਦੇ 'ਚ ਕਿ ਆਪਾਂ ਮਤਲਬ ਓਪਨ ਜੀਪ, ਬਾਈਕਾਂ, ਬਹੁਤ ਵੱਡੇ ਕੈਸ਼ ਪ੍ਰਾਈਜ਼ ਦੇ ਰਹੇ ਹਾਂ। ਬਸ ਆਪਣਾ ਮੈਸੇਜ ਹੈ ਕਿ ਨਸ਼ੇ ਤਿਆਗ ਕੇ ਤੇ ਲੋਕੀ ਗੇਮਾਂ ਵੱਲ ਆਉਣ, ਤਾਂ ਕਿ ਆਪਾਂ ਪੰਜਾਬ ਦਾ, ਇੰਡੀਆ ਦਾ ਨਾਂ ਰੋਸ਼ਨ ਕਰ ਸਕੀਏ।
ਸਰ, ਕਿਹੜੀ
ਕੈਟਾਗਰੀਆਂ ਵਾ, junior, senior, master category, handicap category. ਆਪਾਂ ਇਹ 'ਚ ਹੈਂਡੀਕੈਪ ਕੈਟਾਗਰੀ ਵੀ ਰੱਖੀ ਹੈ, ਜਿਨ੍ਹਾਂ ਕੋਲ ਕੋਈ ਚਾਰਜ ਨਹੀਂ ਗਾ ਤੇ ਕੈਸ਼ ਪ੍ਰਾਈਜ਼ ਉਹਨਾਂ ਨੂੰ ਵੀ ਦੇਣੇ। ਜਿਹੜੇ ਵੀਲ ਚੇਅਰ ਹੋ ਗਿਆ, ਅਪਾਹਿਜ ਹੁੰਦੇ ਆ, ਉਹਨਾਂ ਦੀ ਕੈਟਾਗਰੀ ਵੀ ਰੱਖੀ ਹੈ, ਮਾਸਟਰ ਵੀ ਰੱਖੀ, ਜਿਹੜੇ ਬਜ਼ੁਰਗ ਆਪਣਾ ਲਾ ਲਈਦੇ ਆ, 40 ਸਾਲ ਤੋਂ ਬਾਹਰ ਵਾਲਿਆਂ ਦੀ ਰੱਖੀ ਹੈ, ਜੂਨੀਅਰ ਰੱਖੀ, ਸਾਰੀਆਂ ਕੈਟਾਗਰੀਆਂ ਰੱਖੀਆਂ ਜੀ।
ਤੇ ਕਿੱਥੋਂ ਕਿੱਥੋਂ ਤੁਹਾਡੇ ਕੋਲ ਜਿਹੜੇ ਬੋਡੀ ਬਿਲਡਰ ਆਉਂਦੇ?
ਭਾਜੀ, ਬੰਬੇ, ਬੈਂਗਲੌਰ, ਉੱਤਰਾਖੰਡ, ਪੂਰੇ ਇੰਡੀਆ ਤੋਂ ਆ ਰਹੇ ਆ।
ਕਿੰਨੇ ਕੁ ਬੋਡੀ ਬਿਲਡਰ?
ਭਾਜੀ, ਘੱਟੋ ਘੱਟ 300 ਪਲੱਸ ਹੋਣਗੇ ਜੀ। ਤੇ ਉਹਨਾਂ ਦਾ ਅਸੀਂ ਰਹਿਣ ਸਹਿਣ ਫ੍ਰੀ ਕਰਾਇਆ ਵਾ, 2000 ਬੰਦੇ ਦੀ ਰੋਟੀ ਦਾ ਮਤਲਬ ਪਲੇਅਰ ਦੀ ਆਪਾਂ ਪੂਰੀ ਸੁਵਿਧਾ ਨੂੰ ਮਤਲਬ ਵੇਖਦੇ ਹੋਏ ਪੂਰੀ ਸੁਵਿਧਾ ਦਾ ਇੰਤਜ਼ਾਮ ਕੀਤਾ। ਚਾਹਾਂਗੇ ਆਪਣੇ ਮਤਲਬ ਨਸ਼ੇ ਨੁਸ਼ੇ ਛੱਡ ਕੇ, ਸਾਰੇ ਕੰਮ ਮਾੜੇ ਛੱਡ ਕੇ ਗੇਮਾਂ ਵੱਲ ਆਓ, ਆਪਣੇ ਮਾਂ ਪਿਓ ਦਾ ਸਤਿਕਾਰ ਕਰੋ ਤੇ ਸਪੋਰਟਸ 'ਚ ਹਿੱਸਾ ਲਓ। ਫਿਊਚਰ ਬਹੁਤ ਅਗਾਂਹ ਆਉਣ ਵਾਲੇ ਟਾਈਮ 'ਚ ਬਰਾਈਟ ਹੈ।
ਤੁਹਾਡੇ ਕਿੱਦਾਂ ਖਿਆਲ ਚ ਆਇਆ ਕਿ ਤੁਹਾਨੂੰ ਕੰਪੀਟੀਸ਼ਨ?
ਭਾਜੀ, ਮੈਂ ਬਾਡੀ ਬਿਲਡਿੰਗ ਕਰਦਾ ਸੀ, ਠੀਕ ਹੈ ਜੀ, ਤੇ ਜੋ ਪ੍ਰੋਬਲਮਸ ਉੱਥੇ ਫੇਸ ਕਰੀਦੀਆਂ ਸੀ, ਮੁੰਡੇ ਵਿਚਾਰੇ, ਅਸੀਂ ਤਿਆਰੀ ਕਰਨੀ, ਲੱਖਾਂ ਰੁਪਏ ਲੱਗ ਜਾਣੇ ਤੇ ਸਾਨੂੰ ਉਹਨਾਂ ਨੇ ਟਰਾਫੀ ਮੈਡਲ ਫੜਾ ਕੇ ਘਰੇ ਤੋਰ ਦੇਣਾ, ਕੋਈ ਵੀ ਲੱਖਾਂ ਰੁਪਏ ਲੱਗ ਜਾਂਦੇ ਆ। ਤੇ ਜੋ ਗੇਮ 'ਚ ਪ੍ਰੋਬਲਮਸ ਆਉਂਦੀਆਂ ਸੀ, ਉਹਨੂੰ ਮੱਦੇਨਜ਼ਰ ਰੱਖਦੇ ਸ਼ੋਅ ਨੂੰ ਤਿਆਰ ਕੀਤਾ ਗਿਆ ਵਾ। ਅੱਛਾ, ਕੈਸ਼ ਪ੍ਰਾਈਜ਼ਸ, ਮਤਲਬ ਸਾਰਾ ਕੁਝ ਅਸੀਂ ਵੇਖਦੇ ਹੋਇਆ ਆਪ ਵੀ ਕੀਤਾ ਵਾ ਉਸ ਹਿਸਾਬ ਨਾਲ ਕਿ ਸਾਨੂੰ ਪ੍ਰੋਬਲਮ ਕੀ ਆਉਂਦੀ, ਅਸੀਂ ਉਹ ਚੀਜ਼ ਨੂੰ ਫੇਸ ਕਰਕੇ ਇਹਨੂੰ ਵਧੀਆ ਤਰੀਕੇ ਦਾ ਸ਼ੋਅ ਬਣਾਇਆ।
ਅਸੀਂ ਇਹਨੂੰ ਹਰੀ ਸਿੰਘ ਨਲੂਆ ਜੀ ਦਾ ਹੀ ਨਾਮ ਦਿੱਤਾ ਗਿਆ।
ਭਾਜੀ, ਹਰੀ ਸਿੰਘ ਨਲੂਆ ਇੱਕ ਸੁਪਰ ਪਾਵਰ ਦਾ ਸਰੋਤ ਸੀ, ਜਿਹਨੇ ਪੂਰੇ ਏਸ਼ੀਆ ਦਾ ਸਭ ਤੋਂ ਨੰਬਰ 1 ਜਰਨੈਲ ਰਿਹਾ। ਤੇ ਗੇਮ ਵੀ ਸਾਡੀ ਪਾਵਰ ਦੀ ਹੈ, ਤੇ ਫਿਰ ਤਾਂ ਹੀ ਪਾਵਰ ਪਾਵਰ ਹੋ ਗਈ ਤੇ ਫਿਰ ਹਰੀ ਸਿੰਘ ਨਲੂਆ ਹੋ ਗਿਆ।
ਤੁਹਾਨੂੰ ਸਾਡੇ ਸਾਰੇ ਵੱਡੇ ਭਰਾਵਾਂ ਨੂੰ, ਛੋਟੇ ਵੀਰਾਂ ਨੂੰ ਤੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ, ਤੁਹਾਡੇ ਵੱਡਿਆਂ ਦੇ, ਛੋਟੇ ਭਰਾਵਾਂ ਦੇ ਸਾਥ ਸਦਕਾ ਇਹ ਵੀਰ ਨੇ ਸਾਡੇ ਸਾਰੀ ਸੱਜਣਾ ਮਿੱਤਰਾਂ ਦੇ ਸਹਿਯੋਗ ਦੇ ਨਾਲ ਡਾਕਟਰ ਹਰਪ੍ਰੀਤ ਸਿੰਘ ਗਰੇਵਾਲ ਹਸਪੀਟਲ, ਡਾਕਟਰ ਅਮਨਦੀਪ ਹਰਤੇਜ ਹਸਪੀਟਲ ਵਾਲੇ ਡਾਕਟਰ ਸਾਹਿਬ, ਤਿੰਨ ਚਾਰ ਡਾਕਟਰ ਸਾਹਿਬ ਨੇ ਵੀ ਸਾਡੀ ਹੈਲਪ ਕੀਤੀ ਆ ਤੇ ਅਸੀਂ ਇਹ ਟੂਰਨਾਮੈਂਟ ਕਰਾਉਣ ਰਹੇ ਨੇ, ਜਿਹਦਾ ਸਿਹਰਾ ਸਾਡੇ ਵੀਰ ਛੋਟੇ ਤੇ ਹੈਰੀ ਤੇ ਜਾਂਦਾ। ਤੇ ਬਹੁਤ ਇੰਡੀਆ ਦੇ ਟੌਪ ਦੇ ਬਾਡੀ ਬਿਲਡਰ ਵੀ ਆ ਰਹੇ ਨੇ ਤੇ ਕੈਸ਼ ਪ੍ਰਾਈਜ਼ ਆ, ਜੀਪ ਰੱਖੀ ਹੈ ਜੀ। ਆਲ ਓਵਰ ਜਿਹੜੇ ਟੀਮ ਚੈਂਪੀਅਨ ਹੋਊਗੀ, ਰਨਰ ਅਪ ਹੋਊਗਾ, ਉਹਨਾਂ ਲਈ ਮੋਟਰਸਾਈਕਲ ਆ ਤੇ ਫਸਟ ਲਈ ਕੈਸ਼ ਪ੍ਰਾਈਜ਼ ਆ, ਸੈਕੰਡ ਲਈ ਵੀ ਪੰਜ, ਫਿਫਥ ਤੱਕ ਕੈਸ਼ ਪ੍ਰਾਈਜ਼ ਨਾਲ ਰੱਖਿਆ ਜੀ।
ਠੀਕ ਹੈ ਜੀ।
ਤੇ ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ ਵੀ ਇਹ ਸਾਡੀ ਜਿਹੜੀ ਸਾਰੇ ਭਰਾਵਾਂ ਨੇ ਰਲ ਮਿਲ ਕੇ ਇਹ ਮਿਹਨਤ ਕੀਤੀ ਆ, ਇਹ ਰੰਗ ਲਿਆਵੇ ਤੇ ਸਾਡਾ ਜਿਹੜਾ ਟੂਰਨਾਮੈਂਟ ਆ, ਇਹ ਸਫਲਤਾਪੂਰਵਕ ਨੇਪਰੇ ਚੜ੍ਹੇ ਤੇ ਤੁਹਾਡੇ ਭਰਾਵਾਂ ਦਾ ਵੀ ਆਸ਼ੀਰਵਾਦ ਰਵੇ ਸਾਡੇ ਨਾਲ ਤੇ ਅਸੀਂ ਇਹ ਅਗਲਾ ਟੂਰਨਾਮੈਂਟ ਇਹ ਤੋਂ ਹੀ ਵੱਡਾ ਕਰੀਏ।
ਬਿਲਕੁਲ ਠੀਕ ਹੈ ਜੀ।
ਬਾਕੀ ਇਹ ਤੇ ਇਹ ਬੇਨਤੀ ਕਰਾਂਗੇ, ਜਿਹੜੇ ਸਾਡੇ ਛੋਟੇ ਵੀਰ ਗਲਤ ਕੰਮ ਕਰਦੇ ਨੇ, ਨਸ਼ਾ ਪੱਤਾ ਕਰਦੇ ਨੇ ਜਾਂ ਗੈਂਗਸਟਰਾਂ ਵਾਲੇ ਖਾਤੇ 'ਚ ਭੱਜਣ ਡਏ ਨੇ, ਉਹ ਨਾ ਬਣਾਉਣਾ ਤੇ ਤੁਸੀਂ ਗੇਮਾਂ 'ਚ ਬਣਾਓ। ਗੈਂਗਸਟਰਾਂ ਵਾਲੇ ਖਾਤੇ 'ਚ ਜਾ ਕੇ ਮੁੜ ਕੇ ਤੂੰ ਇੱਕ ਅੱਧਾ ਕੰਮ ਕਰਕੇ ਤੇ ਜੇਲ੍ਹ 'ਚ ਜਾ ਕੇ ਮੁੜ ਕੇ ਤੁਸੀਂ ਰੋਣਾ ਤੇ ਤੁਹਾਡੀ ਕਿਸੇ ਨੇ ਮੁਲਾਕਾਤ ਨਹੀਂ ਕਰਨੀ ਤੇ ਨਾ ਹੀ ਕਿਸੇ ਗੈਂਗਸਟਰ ਨੇ ਤੁਹਾਡਾ ਹਾਲ ਪੁੱਛਣਾ। ਬਾਹਰ ਹੀ ਆ, ਤੁਹਾਨੂੰ 5-10 ਹਜ਼ਾਰ ਭੇਜ ਦੇਣਗੇ ਮਹੀਨੇ ਦਾ, ਜਿੰਨਾ ਚਿਰ ਨਹੀਂ ਫੜੇ ਜਾਂਦੇ ਤੁਸੀਂ ਓਨਾ ਚਿਰ ਠੀਕ ਆ, ਤੇ ਜਿੱਦਣ ਫੜੇ ਗਏ ਤੇ ਮੁੜ ਕੇ ਘਰਦਿਆਂ ਨੇ ਵੀ ਨਹੀਂ ਮੁਲਾਕਾਤ ਕਰਨੀ। ਤੇ ਕਰਕੇ ਛੋਟੇ ਵੀਰ ਜੇ ਸਾਡੇ ਹੱਥ ਜੋੜ ਕੇ ਬੇਨਤੀ ਆ ਵੀ ਭਾ, ਤੁਸੀਂ ਗਲਤ ਕੰਮ ਛੱਡ ਕੇ ਮਿਹਨਤ ਵਾਲੇ ਬੰਨੇ ਆਓ, ਆਪਣੀ ਮਿਹਨਤ ਲਾਓ, ਬਾਕਸਿੰਗ ਕਰੋ, ਜੁੱਡੋ ਕਰੋ, ਹਾਕੀ ਖੇਡੋ ਤੇ ਆਪਣਾ ਆਪਣੇ ਦੇਸ਼ ਦਾ ਨਾਮ ਬਣਾਓ। ਵੇਖੋ ਕਿੱਡੇ ਕਿੱਡੇ ਵੀਰ ਭੈਣਾਂ ਸਾਡੀਆਂ ਓਲੰਪਿਕ 'ਚ, ਨੈਸ਼ਨਲ 'ਚ ਨਾਮ ਬਣਾਇਆ ਉਹਨਾਂ ਨੂੰ, ਅਰਜਨਾ ਅਵਾਰਡ ਮਿਲੇ ਆ, ਪਦਮ ਸ਼੍ਰੀ ਅਵਾਰਡ ਮਿਲੇ ਆ। ਇਹਨਾਂ 'ਚ ਅਵਾਰਡ ਲਓ, ਗੈਂਗਸਟਰੀ 'ਚ ਕੋਈ ਅਵਾਰਡ ਦਾ ਨਹੀਂ ਹੈ ਫਾਇਦਾ ਤੇ ਨਾ ਹੀ ਤੁਹਾਨੂੰ ਕੋਈ ਅਵਾਰਡ ਮਿਲਣਾ। ਉਹ ਤੇ ਸਿਰਫ ਗੋਲੀ ਜੇ ਤੇ ਜਾਂ ਖਾਲੀ ਛਿੱਤਰ ਤੇ ਜੇਲ੍ਹ। ਤੇ ਨਸ਼ਾ ਪੱਤਾ ਛੱਡੋ ਤੇ ਗੇਮਾਂ ਵਾਲੇ ਬੰਨੇ ਆਓ। ਹੱਥ ਜੋੜ ਕੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਧੀਰਜ ਗਿੱਲ ਆ, ਮੈਂ ਪ੍ਰੈਜ਼ੀਡੈਂਟ ਹਾਂ ਨੈਨ ਗਲੋਬਲ ਫਾਊਂਡੇਸ਼ਨ ਦਾ।
ਦੇਖੋ, ਆਹ ਜਿਹੜੇ ਟੂਰਨਾਮੈਂਟ, ਸਪੋਰਟਸ ਦੇ ਟੂਰਨਾਮੈਂਟ ਹੋ ਰਹੇ ਆ, ਇਹ ਤੁਸੀਂ ਸਮਝੋ ਕਿ ਸਿੱਧੀ ਨਸ਼ਿਆਂ ਤੇ ਚੋਟ ਆ, ਕਿਉਂਕਿ ਜੇ ਬੱਚੇ ਸਪੋਰਟਸ 'ਚ ਜਾਣਗੇ ਤਾਂ ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਫਿਰ ਇਨਾਮ ਦੇਖੋ ਹੈਰੀ ਹੁਣਾਂ ਨੇ ਐਡੇ ਜ਼ਿਆਦਾ ਵੱਡੇ ਰੱਖਤੇ ਆ ਕਿ ਜੇ ਦੇਖੋ ਇੰਨੇ ਪੈਸੇ ਲਾਦੇ ਆ ਕੰਪੀਟੀਸ਼ਨ ਲੜਨ ਵਾਸਤੇ, ਇੰਨੀ ਤਿਆਰੀ ਕਰਨੀ ਪੈਂਦੀ ਆ, ਤਾਂ ਅੱਗੋਂ ਇਨਾਮ ਹੀ ਨਾ ਮਿਲਣ। ਜਿੱਦਾਂ ਹੈਰੀ ਖੁਦ ਮੈਡਲ ਲੈ ਕੇ ਆਇਆ, ਇਹਨਾਂ ਨੂੰ ਕਿਤੋਂ ਇਨਾਮ ਨਹੀਂ ਮਿਲਿਆ। ਇਸ ਕਰਕੇ ਹੈਰੀ ਨੇ ਖੁਦ ਪ੍ਰੋਗਰਾਮ ਕੀਤਾ। ਅਸੀਂ ਚਲੋ ਸਾਰੇ ਰਲ ਮਿਲ ਕੇ ਕੀਤਾ, ਜਗਤਾਰ ਭਾਈ ਨਾਲ ਆ, ਉਹ ਖੁਦ ਸਪੋਰਟਸਮੈਨ ਆ, ਉਹਨਾਂ ਨੂੰ ਜ਼ਿਆਦਾ ਪਤਾ, ਸਾਡੇ ਤੋਂ ਵੀ ਜ਼ਿਆਦਾ ਪਤਾ ਵਾ ਕਿ ਨਸ਼ਿਆਂ 'ਚ ਕੁਛ ਨਹੀਂ ਗਾ, ਗੈਂਗਸਟਰਾਂ 'ਚੋਂ ਜਿੱਦਾਂ ਕਹਿ ਰਹੇ ਆ ਕਿ ਲੜਾਈ ਝਗੜਿਆਂ 'ਚ ਵੀ ਕੁਛ ਨਹੀਂ। ਲੜਾਈ ਤਾਂ ਮਾੜੀ ਹੁੰਦੀ, ਭਾਵੇਂ ਤੁਸੀਂ ਕਿਸੇ ਨੂੰ ਮਾਰ ਦਿਓ, ਭਾਵੇਂ ਤੁਹਾਡੇ ਸੱਟ ਲੱਗ ਜੇ, ਉਹ ਮਾੜਾ ਹੀ ਆ।
ਬਿਲਕੁਲ ਠੀਕ।
ਤੇ ਇਹ ਪ੍ਰੋਗਰਾਮ ਕਰਾਉਣ ਦਾ ਮਕਸਦ ਇਹੋ ਹੀ ਆ ਕਿ ਲੋਕੀ ਨਸ਼ਿਆਂ ਤੋਂ ਦੂਰ, ਗਲਤ ਕੰਮਾਂ ਤੋਂ ਦੂਰ ਹੋ ਕੇ ਕੰਪੀਟੀਸ਼ਨਾਂ 'ਚ ਆਉਣ, ਵਧੀਆ ਵਧੀਆ ਇਨਾਮ ਲਿਆਉਣ। ਤੇ ਮੈਂ ਸਰਕਾਰਾਂ ਨੂੰ ਅਪੀਲ ਕਰਦਾ ਕਿ ਜਿਹੜੇ ਬੱਚੇ ਕੋਈ ਜਿੱਤ ਕੇ ਆਉਂਦੇ ਆ, ਉਹਨਾਂ ਨੂੰ ਕੋਈ ਗੌਰਮੈਂਟ ਜੋਬ ਦਿੱਤੀ ਜਾਣ, ਸੁਵਿਧਾ ਦਿੱਤੀਆਂ ਜਾਣ। ਇੱਥੇ ਵੱਡੇ ਵੱਡੇ ਇੱਕ ਆਪਣਾ ਸਟੇਡੀਅਮ ਬਣਨੇ ਚਾਹੀਦੇ ਆ ਜਿਨ੍ਹਾਂ 'ਚ ਬੱਚੇ ਪ੍ਰੈਕਟਿਸ ਕਰਨ। ਦੇਖੋ, ਜਿਵੇਂ ਹਰਿਆਣਾ ਤਰੱਕੀ ਕਰ ਰਿਹਾ ਵਾ, ਸਾਡੇ ਤੋਂ ਪਿੱਛੇ ਹੁੰਦਾ ਸੀ, ਅੱਜ ਉਹ ਸਾਡੇ ਤੋਂ ਕਾਫੀ ਅੱਗੇ ਚੱਲ ਗਿਆ ਵਾ।
ਬਿਲਕੁਲ, ਬਿਲਕੁਲ।
ਤੇ ਮੇਰੀ ਅਪੀਲ ਇਹੋ ਹੀ ਆ ਕਿ ਪੰਜਾਬ ਸਰਕਾਰ ਨੂੰ ਕਿ ਇੱਥੇ ਸੁਵਿਧਾ ਇੰਨੀਆਂ ਕੁ ਜ਼ਿਆਦੀਆਂ ਦੇਵੋ ਕਿ ਬੱਚੇ ਤਿਆਰੀ ਕਰਨ, ਉਹਨਾਂ ਨੂੰ ਸ਼ੌਂਕ ਪਵੇ। ਦੇਖੋ, ਇੰਨੇ ਪੈਸੇ ਕਿਸੇ ਕੋਲ ਨਹੀਂ ਹੁੰਦੇ ਕਿ ਇੰਨੇ ਇੰਨੇ ਪੈਸੇ ਲਾਉਣ। ਜੇ ਸਰਕਾਰਾਂ ਸੁਵਿਧਾ ਦੇਣਗੀਆਂ ਤਾਂ ਮੇਰੇ ਖਿਆਲ ਨਾਲ ਇਹ ਕਾਫੀ ਤਰੱਕੀ ਕਰਾਂਗੇ ਤੇ ਸੈਂਕੜਿਆਂ ਦੇ ਤਾਦਾਦ ਨਾਲ ਓਲੰਪਿਕ ਮੈਡਲ ਜਿੱਤ ਸਕਦੇ ਆ। ਬੜਾ ਟੈਲੈਂਟ ਆ, ਐਡਾ ਵੱਡਾ ਦੇਸ਼ ਆ ਸਾਡਾ, ਐਡੀ ਵੱਡੀ ਆਬਾਦੀ ਆ, ਬਸ ਥੋੜ੍ਹਾ ਸਹਿਯੋਗ ਮਿਲਣਾ ਚਾਹੀਦਾ। ਤੇ ਮੈਂ ਪ੍ਰਾਈਵੇਟ ਸੰਸਥਾ ਨੂੰ ਵੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਹੈਰੀ ਹੋਰੀਂ ਫੰਕਸ਼ਨ ਕਰਾ ਰਿਹਾ, ਜਾਂ ਕੋਈ ਵੀ ਕਰਾ ਰਿਹਾ, ਉਹਦਾ ਸਹਿਯੋਗ ਜ਼ਰੂਰ ਕਰਨਾ ਚਾਹੀਦਾ ਵਾ।